ਕਿਸ ਤਰ੍ਹਾਂ ਵੱਢੇ ਹੋਏ ਸੀਸ ਦੇ ਨਾਲ ਬਾਬਾ ਦੀਪ ਸਿੰਘ ਸਰਦਾਰ ਆਪਣੇ ਬਚਨਾਂ ਨੂੰ ਪੂਰਦਾ ਏ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰਮੁਖੋ, ਦੁਨੀਆ ਦੇ ਉੱਤੇ ਸਾਰੇ ਧਰਮਾਂ ਦੇ ਲੋਕ ਆਪਣੇ ਆਪਣੇ ਗੁਰੂ ਨੂੰ, ਆਪੋ ਆਪਣੇ ਮੁਰਸ਼ਿਦ ਨੂੰ, ਪੀਰ ਨੂੰ, ਪੈਗੰਬਰ ਨੂੰ ਸਜਦਾ ਕਰਦੇ ਆ ਤੇ ਜਿਸ ਜਗ੍ਹਾ ਦੇ ਉੱਤੇ ਮੱਥਾ ਟੇਕਦੇ ਆ ਨਾ, ਜੇ ਅਸੀਂ ਵੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਨਮੁਖ ਆਪਣਾ ਸੀਸ ਭੇਟ ਕਰਦੇ ਆ, ਮੱਥਾ ਟੇਕਦੇ ਆ, ਤੇ ਕਈ ਵਾਰ ਕੁਝ ਧੂੜ ਦੇ ਕਣ ਸਾਡੇ ਮੱਥਿਆਂ ਨੂੰ ਲੱਗ ਜਾਂਦੇ ਆ। ਧਰਤੀ ਮੱਥੇ ਦੇ ਉੱਤੇ ਆਪਣਾ ਨਿਸ਼ਾਨ ਛੱਡ ਦਿੰਦੀ ਆ ਕਿ ਤੂੰ ਇਸ ਜਗ੍ਹਾ ਦੇ ਉੱਤੇ ਮੱਥਾ ਟੇਕਿਆ। ਪਰ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇਹੋ ਜਿਹਾ ਮੱਥਾ ਟੇਕਿਆ, ਜੇ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਜਿਸ ਧਰਤੀ ਦੇ ਉੱਤੇ ਆਪਣੇ ਸੀਸ ਨੂੰ ਭੇਟ ਕੀਤਾ, ਉਸ ਧਰਤੀ ਦਾ ਨਿਸ਼ਾਨ ਮੱਥੇ ਦੇ ਉੱਤੇ ਨਹੀਂ ਪਿਆ, ਸਗੋਂ ਉਸ ਮੱਥੇ ਦਾ ਨਿਸ਼ਾਨ ਉਸ ਧਰਤੀ ਦੇ ਉੱਤੇ ਪੈ ਗਿਆ। ਆਖੋ ਸਤਨਾਮ।